ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਲੱਗੀ ਹੁਣ ਮੈਂ ਬਣਾਉਣ ਤੇ ਚਾਹ ਬਣਾਉਣ ਤੋਂ ਬਾਅਦ ਫਿਰ ਘਰ ਦਾ ਕੰਮ ਸਾਫ਼ ਸਫਾਈ ਦਾ ਕਰਨਾ ਸ਼ੁਰੂ ਕਰਨਾ। ਠੀਕ ਆ ਜੀ, ਅੱਜ ਬਹੁਤ ਜ਼ਿਆਦਾ ਖਲਾਰਾ ਪਿਆ ਵਾ ਤੇ ਬੱਚਿਆਂ ਨੇ ਉਧਲ ਕੁੱਦਲ ਮਚਾਈ ਹੋਈ ਹੈ ਚੰਗੀ। ਠੀਕ ਆ ਜੀ, ਤੇ ਕੰਮ ਬਹੁਤ ਜ਼ਿਆਦਾ ਅੱਜ। ਤੇ ਕੱਲ੍ਹ ਪਰਸੋਂ ਫਿਰ ਰਵੀ ਦਾ ਜਨਮ ਦਿਨ ਵੀ ਆ ਤੇ ਪ੍ਰਾਹੁਣਿਆਂ ਨੇ ਆਉਣਾ, ਫਿਰ ਇਸ ਕਰਕੇ ਅੱਜ ਸਾਫ਼ ਸਫਾਈ ਮੈਂ ਕਰ ਲੈਣੀ, ਕੱਲ੍ਹ ਮੈਂ ਬਾਜ਼ਾਰ ਦਾ ਕਰ ਲੈਣਾ ਵਾ ਤੇ ਫਿਰ ਪਰਸੋਂ ਆਪਾਂ ਜਨਮ ਦਿਨ ਮਨਾ ਦੇਣਾ। ਠੀਕ ਹੈ ਜੀ, ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਮੈਂ ਚਾਹ ਲੱਗੀ ਬਣਾਉਣ ਤੇ ਪਹਿਲਾਂ ਆਪਾਂ ਚਾਹ ਪੀਏ ਸਭ ਤੋਂ, ਫਿਰ ਕੰਮ ਬਾਅਦ ਵਿੱਚ ਸਾਰੇ। ਠੀਕ ਆ ਜੀ। ਰਵੀ ਤਾਂ ਪੀਂਦੀ ਨਹੀਂ ਚਾਹ, ਠੀਕ ਆ। ਚਾਹ ਤਾਂ ਮੈਂ ਵੀ ਨਹੀਂ ਸੀ ਪੀਂਦੀ, ਬੰਦ ਕਰ ਦਿੱਤੀ ਸੀ। ਆਹ ਠੰਡ ਕਰਕੇ ਫਿਰ ਕਿਤੇ ਕਿਤੇ ਪੀ ਲਈਦੀ, ਨਹੀਂ ਤੇ ਵੈਸੇ ਗਰਮ ਪਾਣੀ ਮੈਂ ਪੀਂਦੀ ਹਾਂ ਸਵੇਰੇ ਉੱਠ ਕੇ। ਠੀਕ ਹੈ ਜੀ। ਇੱਕ ਕੱਪ ਮੰਗਵਾਉਣਾ ਹੁੰਦਾ, ਮੈਂ ਆਪਣੇ ਵਾਸਤੇ ਬਣਾ ਲੈਂਦੀ ਫਿਰ। ਹਾਂਜੀ, ਰਸੋਈ ਦਾ ਵੇਖੋ ਹਾਲ, ਅੱਜ ਬਹੁਤ ਖਲਾਰਾ ਵਾ। ਅੱਜ ਸਾਫ਼ ਸਫਾਈ ਕਰਨੀ, ਸਾਰੀਆਂ ਅਖਬਾਰਾਂ ਅਖਬੂਰਾਂ ਲਾਹੁਣੀਆਂ ਅੱਜ, ਠੀਕ ਆ। ਤੇ ਫਿਰ ਨਵੀਆਂ ਵਿਛਾ ਦੇਣੀਆਂ, ਫਿਰ ਬਸ ਸਾਫ਼ ਸਫਾਈ ਹੋ ਗਈ ਸਮਝ ਲਓ। ਲਓ ਜੀ, ਗੱਲਾਂ ਕਰਦੇ ਕਰਦੇ ਸਾਡੀ ਚਾਹ ਵੀ ਹੋ ਗਈ ਤਿਆਰ। ਠੀਕ ਆ। ਵੇਖੋ ਬਾਹਰ ਵੀ ਨਿਆਣੇ ਜਿੱਥੇ ਚੀਜ਼ ਖਾਂਦੇ ਪੀਂਦੇ ਜੋ ਵੀ ਆ, ਖਲਾਰਾ ਝੱਟ ਪਾ ਕੇ ਆ ਉਹ ਜਾਂਦੇ ਆ। ਠੀਕ ਆ। ਸਵੇਰ ਦੇ ਵੱਜ ਗਏ 5 ਹੁਣ, ਅੰਦਰ ਵੀ ਖਲਾਰਾ ਬਹੁਤ ਪਿਆ ਅੱਜ, ਸਾਂਭਣਾ ਵਾ। ਠੀਕ ਆ। ਤੇ ਲਓ ਜੀ, ਚਾਹ ਗਈ ਬਣ ਹੁਣ। ਪਹਿਲਾਂ ਆਪਾਂ ਚਾਹ ਪੀਏ, ਫਿਰ ਬਾਕੀ ਕੰਮ ਬਾਅਦ ਵਿੱਚ ਕਰਦੇ ਆ। ਠੀਕ ਹੈ ਜੀ। ਤੇ ਨਾਲ ਲੈ ਲਈ ਮੈਂ ਇੱਕ ਪਿੰਨੀ, ਕਿਉਂਕਿ ਫਿਰ ਸਾਰੀ ਦਿਹਾੜੀ ਜੇ ਨਾ ਟਾਈਮ ਲੱਗਾ ਕੰਮ ਤੋਂ ਤਾਂ ਫਿਰ ਭੁੱਖ ਤਾਂ ਨਾ ਲੱਗੂਗੀ, ਪਿੰਨੀ ਖਾਧੀ ਹੋਊਗੀ ਤਾਂ, ਕਿ ਨਹੀਂ। ਕਰਦੇ ਆ ਸ਼ੁਰੂ ਫਿਰ ਆਪਣਾ ਘਰ ਦਾ ਰੂਟੀਨ ਜੋ ਕੰਮ ਹੁੰਦਾ ਵਾ, ਤੇ ਫਿਰ ਚਲੋ ਭੁੱਖ ਘੱਟ ਲੱਗੂਗੀ ਪਿੰਨੀ ਖਾ ਕੇ। ਠੀਕ ਆ, ਬਾਕੀ ਫਿਰ ਬਾਅਦ ਚ ਵੇਖੀ ਜਾਊ ਕਦੋਂ ਰੋਟੀ ਖਾਣੀ ਕਦੋਂ ਨਹੀਂ। ਠੀਕ ਆ। ਬੱਚੇ ਅਜੇ ਸੁੱਤੇ ਨੇ, ਉਹਨਾਂ ਨੇ ਹਲੇ ਠਹਿਰ ਕੇ ਉੱਠਣਾ, ਮੈਂ ਪਹਿਲਾਂ ਉੱਠ ਜਾਂਦੀ ਹੁੰਦੀ ਆ। ਤੇ ਲਓ ਜੀ, ਰਸੋਈ ਦੀ ਤੇ ਸਾਫ਼ ਸਫਾਈ ਕਰ ਦਿੱਤੀ ਆ, ਠੀਕ ਆ। ਅਖਬਾਰਾਂ ਵੀ ਬਦਲ ਦਿੱਤੀਆਂ। ਲਓ ਜੀ, ਕਮਰੇ ਦੀ ਵੀ ਸਾਫ਼ ਸਫਾਈ ਹੋ ਗਈ। ਹੁਣ ਬਸ ਕੱਲ੍ਹ ਪਰਸੋਂ ਦੀਆਂ ਤਿਆਰੀਆਂ, ਰਵੀ ਦਾ ਜਨਮ ਦਿਨ ਬਸ। ਚੌਂਕੇ 'ਚ ਰਹਿ ਗਿਆ ਪੋਚਾ ਫੇਰਨਾ, ਇਹ ਹੁਣ ਕੱਲ੍ਹ ਨੂੰ ਕਰਾਂਗੇ। 2 ਦਿਨ ਪਾਣੀ ਨਹੀਂ ਆਉਣਾ, ਭਾਂਡੇ ਭਰ ਕੇ ਰੱਖ ਲਈਏ ਪਾਣੀ ਦੇ। ਲਓ ਜੀ, ਕੰਮ ਮੇਰਾ ਹੁਣ ਸਾਰਾ ਹੋ ਗਿਆ ਖਤਮ ਤੇ ਸਾਫ ਸਫਾਈ ਕਰ ਲਈ ਆ ਸਾਰਾ ਕੁਝ ਤੇ ਹੁਣ ਮੈਂ ਜਾਣਾ ਬਾਜ਼ਾਰ। ਹੁਣ ਮੈਂ ਵੀ ਹੋ ਗਈ ਤਿਆਰ ਤੇ ਰਵੀ ਦਾ ਲੈਣ ਜਾਣਾ ਕੇਕ ਤੇ ਮੰਨਤ ਦਾ ਵੀ, ਦੋਨਾਂ ਦਾ ਇਕੱਠਿਆਂ ਦਾ ਮਨਾ ਦੇਣਾ ਜਨਮ ਦਿਨ। ਹੋਰ ਤੇ ਹੁਣ ਮੈਂ ਜਾਣਾ ਵਾ ਤੇ ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ, ਠੀਕ ਆ ਜੀ? ਓਕੇ, ਬਾਏ ਬਾਏ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਕਈ ਵਿੱਚੋਂ ਕੱਟ ਕੱਟ ਕੇ ਵੇਖਦੇ ਆ, ਹਨਾ? ਤੇ ਇਸ ਕਰਕੇ ਵੀਡੀਓ ਜ਼ਰੂਰ ਵੇਖਿਓ, ਛੋਟੀ ਜੀ ਬਣਾਈ ਆ, ਠੀਕ ਆ? ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।